66 ਕੇਵੀ ਸਬ ਸਟੇਸ਼ਨ ਮੇਰਵਾਨ ਵਿਖੇ ਐਸਐਸਏ ਵਜੋਂ ਸੇਵਾਵਾਂ ਦੇ ਰਹੇ ਕੇਵਲ ਸਿੰਘ ਬੇਦਾਗ ਸੇਵਾ ਮੁਕਤ ਹੋਏ। ਉਹਨਾਂ ਦੀ ਸੇਵਾ ਮੁਕਤੀ ਨੂੰ ਯਾਦਗਾਰ ਬਣਾਉਣ ਦੇ ਲਈ ਸਬ ਸਟੇਸ਼ਨ ਦੇ ਇੰਚਾਰਜ ਐਸਐਸਓ ਅਨਿਲ ਕੁਮਾਰ ਦੀ ਅਗਵਾਈ ਹੇਠ ਸਾਰੇ ਬਿਜਲੀ ਮੁਲਾਜ਼ਮਾਂ ਵੱਲੋਂ ਸਾਂਝੇ ਤੌਰ ਤੇ ਇੱਕ ਵਿਦਾਇਗੀ ਪਾਰਟੀ ਦਾ ਆਯੋਜਨ ਕੀਤਾ ਗਿਆ। ਇਸ ਵਿੱਚ ਐਸਐਸਈ ਬਲਵਿੰਦਰ ਸਿੰਘ, ਐਸਡੀਓ ਸੁੰਦਰਨਗਰ ਸਬ ਡਿਵੀਜ਼ਨ 2 ਵਿਪਨ ਸੂਦ, ਪੀਐਸਈਬੀ ਇੰਪਲਾਈਜ਼ ਫੈਡਰੇਸ਼ਨ ਏਟਕ ਦੇ ਸੂਬਾ ਡਿਪਟੀ ਜਨਰਲ ਸਕੱਤਰ ਰਛਪਾਲ ਸਿੰਘ, ਜਗਜੀਤ ਸਿੰਘ ਪਠਾਤੂਆ ਡਿਪਟੀ ਜਨਰਲ ਸਕੱਤਰ ਉਚੇਚੇ ਤੌਰ ਤੇ ਪੁੱਜੇ। ਸਟੇਜ ਦਾ ਸੰਚਾਲਨ ਕਰਦਿਆਂ ਪੀਐਸਈਬੀ ਇੰਪਲਾਈਜ਼ ਫੈਡਰੇਸ਼ਨ ਏਟਕ ਦੇ ਸੁੰਦਰਨਗਰ ਡਿਵੀਜ਼ਨ ਦੇ ਪ੍ਰਧਾਨ ਗੁਰਪ੍ਰੀਤ ਸਿੰਘ ਮਹਿਦੂਦਾ ਨੇ ਦੱਸਿਆ ਕਿ 6 ਮਾਰਚ 1966 ਚ ਹਿਮਾਚਲ ਪ੍ਰਦੇਸ਼ ਦੇ ਪਿੰਡ ਜਿਵਾਲੀ ਵਿਖੇ ਜਨਮੇ ਸਰਦਾਰ ਕੇਵਲ ਸਿੰਘ 1 ਫਰਵਰੀ 1988 ਵਿੱਚ ਬਿਜਲੀ ਬੋਰਡ ਦੇ ਵਿੱਚ ਭਰਤੀ ਹੋਏ ਅਤੇ 31 ਮਾਰਚ 2024 ਨੂੰ ਐਸਐਸਏ ਵਜੋਂ ਸੇਵਾ ਮੁਕਤ ਹੋਏ। ਸਰਦਾਰ ਰਛਪਾਲ ਸਿੰਘ ਨੇ ਉਹਨਾਂ ਦੀ ਜ਼ਿੰਦਗੀ ਦੇ ਹੋਰ ਪਹਿਲੂਆਂ ਉੱਤੇ ਚਾਨਣਾ ਪਾਉਂਦੇ ਦੱਸਿਆ ਕਿ ਬਿਮਾਰ ਰਹਿੰਦੇ ਹੋਏ ਵੀ ਉਹ ਪੀਐਸਈਬੀ ਇੰਪਲਾਈਜ਼ ਫੈਡਰੇਸ਼ਨ ਏਟਕ ਤੇ ਵਿਭਾਗ ਨੂੰ ਸਮਰਪਿਤ ਰਹੇ। ਉਹਨਾਂ ਦੇ ਸੁਪੁੱਤਰ ਰਾਹੁਲ ਚੌਧਰੀ, ਨੂੰਹ ਸ਼ਾਲੂ ਚੌਧਰੀ, ਧੀਆਂ ਮੋਨਿਕਾ ਰਾਣੀ ਤੇ ਪ੍ਰਿਯੰਕਾ ਦੇਵੀ ਤੇ ਜਵਾਈ ਮਨੋਜ ਕੁਮਾਰ ਨਵਜੋਤ ਵੱਲੋਂ ਵੀ ਉਹਨਾਂ ਦਾ ਪੂਰਾ ਖਿਆਲ ਰੱਖਿਆ ਗਿਆ। ਮੁਲਾਜ਼ਮ ਸਾਥੀਆਂ ਦੇ ਵੱਲੋਂ ਸਰਦਾਰ ਕੇਵਲ ਸਿੰਘ ਨੂੰ ਫੁੱਲਾਂ ਦੇ ਹਾਰ ਪਾ ਕੇ ਤੇ ਸ਼ੀਲਡਾਂ ਭੇਂਟ ਕਰਕੇ ਜਿੱਥੇ ਸਨਮਾਨ ਦਿੱਤਾ ਗਿਆ, ਉੱਥੇ ਹੀ ਯਾਦਗਾਰੀ ਤੋਹਫੇ ਵੀ ਦਿੱਤੇ ਗਏ। ਇਸ ਮੌਕੇ ਜੇਈ ਨੰਦ ਸਿੰਘ, ਮਨੀਸ਼ ਕੁਮਾਰ, ਆਕਾਸ਼ ਕੁਮਾਰ ਡਿਵੀਜ਼ਨ ਸਕੱਤਰ, ਜੇਈ ਅਰੁਣ ਕੁਮਾਰ, 66 ਕੇਵੀ ਬਹਾਦਰ ਕੇ ਦੇ ਇੰਚਾਰਜ ਰਮਨਦੀਪ ਧੀਮਾਨ, ਕੁਲਦੀਪ ਸਿੰਘ, ਰਕੇਸ਼ ਕੁਮਾਰ, ਗੁਰਿੰਦਰ ਸਿੰਘ, ਅਮਰੀਕ ਸਿੰਘ, ਦੀਪਕ ਕੁਮਾਰ, ਕਰਤਾਰ ਸਿੰਘ, ਹਿਰਦੇ ਰਾਮ ਜਾਦਵ, ਜਗਦੀਸ਼ ਚੰਦ, ਕੇਸ਼ਵ ਦਿਆਲ, ਸੌਰਵ ਕੁਮਾਰ, ਫੂਲਚੰਦ, ਆਕਾਸ਼ਦੀਪ, ਜਗਤ ਰਾਮ, ਜੀਵਨ ਸਿੰਘ, ਜਦਕਿ ਪਰਿਵਾਰ ਦੇ ਵੱਲੋਂ ਚਾਚਾ ਸਾਹਿਬ ਸਿੰਘ ਤੇ ਬਚਿੱਤਰ ਸਿੰਘ, ਸਾਲਾ ਅਜੀਤ ਕੁਮਾਰ, ਅਮਨ ਕੁਮਾਰ, ਅਕਸ਼ੇ, ਸਨੀ, ਪੋਤੇ ਸਵਾਨ ਚੌਧਰੀ, ਦੋਹਤਾ ਨਵਰੋਜ਼ ਤੇ ਕਾਵਿਆ ਤੇ ਦੋਹਤੀ ਜਸ਼ਿਕਾ ਵੀ ਹਾਜ਼ਰ।
ਮੇਰੇ ਪਰਿਵਾਰਕ ਮੈਂਬਰ, ਅਫਸਰ ਸਾਹਿਬਾਨ, ਐਸਡੀਓ ਸਾਹਿਬ, ਐਸਐਸਓ ਸਾਹਿਬ, ਜੇ ਸਾਹਿਬਾਨ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਪਰਿਵਾਰਕ ਮੈਂਬਰਾਂ ਨੂੰ ਅੱਜ ਦੀ ਵਿਦਾਇਗੀ ਪਾਰਟੀ ਦੀਆਂ ਬਹੁਤ ਬਹੁਤ ਮੁਬਾਰਕਾਂ ਤੇ O&M division ਅਤੇ ਪੀਐਸਈਬੀ ਇੰਪਲਾਈ ਫੈਡਰੇਸ਼ਨ ਏਟਕ ਦੇ ਸਾਰੇ ਸਾਥੀਆਂ ਵੱਲੋਂ ਤੁਹਾਨੂੰ ਸਭ ਨੂੰ ਜੀ ਆਇਆਂ ਨੂੰ ਆਖਦੇ ਆ। ਤੇ ਵੀ ਜ਼ਿਆਦਾ ਐਕਸਪੀਰੀਅੰਸ ਤਾਂ ਹੈ ਨਹੀਂਗਾ ਸ਼੍ਰੀ ਕੇਵਲ ਸਿੰਘ ਜੀ ਨਾਲ। ਵੀ ਮੈਂ 19/12/2011 ਨੂੰ ਜਦੋਂ ਮਹਿਕਮੇ ਵਿੱਚ ਆਇਆ ਸੀਗਾ, ਤਕਰੀਬਨ 3 ਕੁ ਮਹੀਨੇ ਬਾਅਦ ਵੀ ਸਾਥੀ ਜੀ ਨੂਰਵਾਲ ਗ੍ਰਿਡ ਤੇ ਸਹਾਇਕ ਲਾਈਨਮੈਨ ਬਤੌਰ ਡਿਊਟੀ ਨਿਭਾ ਰਹੇ ਸੀਗੇ ਤੇ ਮੈਂ ਕਿਸੇ ਕੰਮ ਨੂੰ ਉੱਥੇ ਗਿਆ ਸੀਗਾ ਤੇ ਵੀ ਇੰਨਾ ਵੀ ਨਿੱਘਾ ਸੁਭਾਅ ਵੀ ਇਹਨਾਂ ਬਾਰੇ ਮੈਂ ਕੁਝ ਬਿਆਨ ਨਹੀਂ ਕਰ ਸਕਦਾ। ਗਿਆ ਤੇ ਪਹਿਲਾਂ ਜਾਂਦੇ ਨੂੰ ਉਹਨਾਂ ਨੂੰ ਵੀ ਲੱਗਾ ਵੀ ਕੋਈ ਐਕਸਪੀਰੀਅੰਸ ਬੰਦੇ ਖੜੇ ਆ, ਇਹਨਾਂ ਨੂੰ ਸਤਿ ਸ਼੍ਰੀ ਅਕਾਲ ਦਾ ਜਵਾਬ ਦਿੱਤਾ। ਸਤਿ ਸ਼੍ਰੀ ਅਕਾਲ ਦੇ ਜਵਾਬ ਤੋਂ ਬਾਅਦ ਇਹਨਾਂ ਦਾ ਇਹ ਸੀਗਾ ਕਿ ਸਤਿ ਸ਼੍ਰੀ ਅਕਾਲ ਤਾਂ ਬਾਅਦ ਚੋਂ, ਪਹਿਲਾਂ ਚਾਹ ਪਾਣੀ ਪੀਓ। ਬਈ ਇੰਨਾ ਕੁ ਐਕਸਪੀਰੀਅੰਸ ਹੈ ਵੀ ਉੱਥੋਂ ਹੀ ਪਤਾ ਲੱਗਾ ਵੀ ਬੰਦੇ ਬਹੁਤ ਹੀ ਨਿੱਘੇ ਸੁਭਾਅ ਦੇ ਆ। ਤੇ 58 ਸਾਲ ਦੀ ਅੱਜ ਉਮਰ ਦੇ ਵਿੱਚ 32-33 ਸਾਲ ਦੀਆਂ ਸੇਵਾਵਾਂ ਨਿਭਾ ਕੇ ਅੱਜ ਇਹ ਆਪਣੇ ਘਰ ਨੂੰ ਜਾ ਰਹੇ ਆ, ਆਪਣੇ ਪਰਿਵਾਰਕ ਮੈਂਬਰਾਂ ਦੇ ਵਿੱਚ ਹੁਣ ਆਪਣੀਆਂ ਸੇਵਾਵਾਂ ਨਿਭਾਉਣਗੇ। ਮਹਿਕਮੇ ਦੇ ਵਿੱਚ ਤਾਂ ਸੇਵਾਵਾਂ ਨਿਭਾਉਂਦੇ ਰਹੇ ਆ, ਪਰ ਅੱਜ ਵੀ ਦਿਲ ਦੀਆਂ ਗਹਿਰਾਈਆਂ ਤੋਂ ਵੀ ਇੰਨਾ ਕੁ ਵੀ ਹੈਗਾ ਕਿ ਅੰਦਰ ਜਜ਼ਬਾਤ ਹੈਗੇ ਕਿ ਕਿਸੇ ਟਾਈਮ ਤੇ ਅਸੀਂ ਰਿਟਾਇਰਮੈਂਟ ਪਾਰਟੀਆਂ ਦੇਖੀਆਂ ਸੀ ਕਿ ਮੁਲਾਜ਼ਮਾਂ ਦਾ ਹਜੂਮ ਹੁੰਦਾ ਸੀਗਾ, ਤੇ ਅੱਜ ਅਸੀਂ ਘੱਟ ਗਿਣਤੀ ਵਿੱਚ ਵੀ ਇੱਕ ਰਿਟਾਇਰਮੈਂਟ ਪਾਰਟੀ ਕਰ ਰਹੇ ਹਾਂ। ਆਉਣ ਵਾਲਾ ਸਮਾਂ ਬਹੁਤ ਬਈ ਔਖਾ ਵਾ। ਇਹ ਸਾਡੇ ਅਫਸਰ ਸਾਹਿਬਾਨ ਤੇ ਲੀਡਰ ਸਾਹਿਬਾਨ ਵੀ ਸ਼ਾਇਦ ਸਾਰੇ ਮੁਲਾਜ਼ਮਾਂ ਨੂੰ ਪਤਾ ਹੀ ਆ। ਮੈਂ ਜ਼ਿਆਦਾ ਵੀ ਮੇਰੇ ਕੋਲ ਤਜਰਬਾ ਨਹੀਂ ਹੈਗਾ ਕਿ ਮਾਈਕ ਤੇ ਅੱਜ ਮੈਂ ਇੰਨਾ ਕੁ ਕੰਬ ਰਿਹਾ ਕਿ ਅੱਜ ਮੈਂ ਫਸਟ ਟਾਈਮ ਬੋਲ ਰਿਹਾ, ਸਿਰਫ ਨਾਅਰੇ ਹੀ ਲਗਾ ਸਕਦਾ ਵਾਂ। ਬਈ ਉਹਨਾਂ ਵਾਸਤੇ ਇੱਕ ਵੀ ਅੱਜ ਦੇਖ ਸਕਦੇ ਹੋ ਕਿ ਘੱਟ ਗਿਣਤੀ ਹੈ ਕਿ ਤੁਸੀਂ ਆਪਣੇ ਰਿਟਾਇਰਮੈਂਟ ਨੂੰ ਕਿਵੇਂ ਦੇਖਣਾ ਵਾ, ਇਹ ਤੁਸੀਂ ਅੱਜ ਆਪ ਆਪਣੀ ਅੱਖੀਂ ਦੇਖ ਸਕਦੇ ਹੋ। ਆਪਣੇ ਸਾਥੀਆਂ ਨੂੰ ਜਾਗਰੂਕ ਕਰੋ। ਸਰਕਾਰਾਂ ਦੀਆਂ ਮਾਰਾਂ ਬਹੁਤ ਪੈ ਰਹੀਆਂ ਸਾਥੀਓ, ਇਹ ਸਭ ਦੇ ਅੱਗੇ ਹੈ। ਜੇ ਅੱਜ ਸਾਡੇ ਹਰ ਕੋਈ ਕਹਿੰਦਾ ਕਿ ਰਛਪਾਲ ਜੀ ਜਾਂ ਮਹਿਦੂਦਾ ਜੀ ਵੀ ਸਾਡੇ ਹੱਕਾਂ ਲਈ ਲੜ ਰਹੇ ਆ, ਇਸ ਤੋਂ ਪਹਿਲਾਂ ਸਾਨੂੰ ਵੀ ਲੜਨਾ ਚਾਹੀਦਾ ਹੈ। ਇਸ ਰਿਟਾਇਰਮੈਂਟ ਪਾਰਟੀ ਤੋਂ ਸਾਨੂੰ ਸਿੱਖ ਲੈਣੀ ਚਾਹੀਦੀ ਹੈ ਕਿ ਆਪਾਂ ਕੀ ਕਰ ਰਹੇ ਹਾਂ। ਸਰਕਾਰਾਂ ਦੇ ਧੱਕੇ ਇੰਨੇ ਕੁ ਚੱਲ ਰਹੇ ਆ, ਤੁਸੀਂ ਦੇਖਦੇ ਹੋ ਰਾਤ ਮੌਸਮ ਇੰਨਾ ਕੁ ਖਰਾਬ ਸੀਗਾ, ਸ਼ਾਇਦ ਸਾਰੇ ਜਾਣਦੇ, ਅਫਸਰ ਸਾਹਿਬਾਨ ਵੀ ਬੈਠੇ ਆ ਤੇ ਮੁਲਾਜ਼ਮ ਸਾਥੀ ਵੀ ਬੈਠੇ ਆ। ਇੱਕ ਸਾਥੀ ਜੀ ਗ੍ਰਿਡ ਤੇ ਇੱਕ ਇੱਕ ਬੰਦਾ ਕੱਲਾ ਕੱਲਾ ਡਿਊਟੀ ਦੇ ਰਿਹਾ ਤੇ ਤੂਫਾਨ ਦੇ ਵਿੱਚ ਕਦੇ ਬ੍ਰੇਕਰ ਲੱਗ ਰਿਹਾ, ਕਦੇ ਕੇਬਲ ਬਕਸੇ ਉਹ ਹੋ ਰਹੇ ਆ। ਜਾਗਰੂਕ ਹੋਣ ਦੀ ਲੋੜ ਹੈ ਸਾਥੀਓ। ਮੈਂ ਜ਼ਿਆਦਾ ਨਹੀਂ ਬਿਆਨ ਕਰ ਸਕਦਾ, ਬਾਕੀ ਵੀ ਇਹ ਮਾਹੌਲ ਇੱਕ ਰਿਟਾਇਰਮੈਂਟ ਪਾਰਟੀ ਦਾ, ਵਿਦਾਇਗੀ ਪਾਰਟੀ ਦਾ ਵਾ, ਉਹਨੂੰ ਆਪਾਂ ਖੁਸ਼ਨੁਮਾ ਤਰੀਕੇ ਨਾਲ ਕਰਨਾ ਵਾ। ਤੇ ਮੈਂ ਇੱਕ ਮੇਰੇ ਦਿਲ ਦੇ ਜਜ਼ਬਾਤ ਨੇ ਕਿ ਸਾਥੀ ਜੀ ਕਹਿੰਦੇ ਆ ਕਿ ਪਰਿਵਾਰਕ ਮੈਂਬਰਾਂ ਨੂੰ ਤਾਂ ਪਤਾ ਨਹੀਂ ਗਾ, ਸਾਡੇ 295/19 ਵਾਲੇ ਦੇ ਸਾਥੀਆਂ ਦਾ ਯੂਨੀਅਨ ਪ੍ਰਤੀ ਲੋਕੀ ਗੁੱਸਾ ਵੀ ਕਰਦੇ ਆ, ਸਾਥੀ ਗੁੱਸਾ ਵੀ ਕਰਦੇ ਕਿ 295/19 ਵਾਲਿਆਂ ਦਾ ਵੀ ਮੁੱਦਾ ਪਹਿਲੇ ਨੰਬਰ ਤੇ ਰੱਖਿਆ ਜਾ ਰਿਹਾ। ਸਾਡੇ ਸੁੰਦਰਨਗਰ ਡਿਵੀਜ਼ਨ ਦੇ ਪ੍ਰਧਾਨ ਸਰਦਾਰ ਗੁਰਪ੍ਰੀਤ ਸਿੰਘ ਮਹਿਦੂਦਾ ਜੀ ਬੈਠੇ ਆ, 295/19 ਵਾਲਿਆਂ ਦੇ ਬੈਚ ਦੇ ਹੀ ਨੇ। ਪਟਿਆਲੇ ਧਰਨੇ ਦੇ ਵਿੱਚ ਇਹਨਾਂ ਦੇ ਦਿਲ ਦੇ ਜਜ਼ਬਾਤ ਸੀਗੇ, ਦਿਲੋਂ ਰੋਏ ਆ। ਸਾਥੀਓ, ਜੇ ਕਿਸੇ ਦਾ ਅੱਜ ਦੀ ਡੇਟ 'ਚ 100 ਰੁਪਈਆ ਵੀ ਤਨਖਾਹ ਘੱਟ ਆ ਜਾਂਦੀ ਨਾ, ਤਾਂ ਰੋਣਾ ਨਿਕਲ ਜਾਂਦਾ ਹੈ, ਹਾਏ ਮਰ ਗਏ, ਹਾਏ ਸਾਡੇ ਬੱਚਿਆਂ ਦਾ ਕੀ ਬਣੂਗਾ। ਸਾਥੀਓ, ਇਹਨਾਂ ਸਾਥੀਆਂ ਬਾਰੇ ਵੀ ਸੋਚੋ, 295/19 ਵਾਲਿਆਂ ਬਾਰੇ। ਸਰਕਾਰਾਂ ਦੇ ਧੱਕੇ ਇੰਨੇ ਚੱਲ ਰਹੇ ਆ, ਮੈਨੇਜਮੈਂਟ ਦੇ ਧੱਕੇ ਇੰਨੇ ਕੁ ਚੱਲ ਰਹੇ ਆ ਕਿ 10,000 ਰੁਪਏ ਵਿੱਚ ਤੁਸੀਂ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਕੇ ਦਿਖਾਓ। ਕਿਸੇ ਦੇ ਬੱਚਾ 22 ਸਾਲ ਦਾ, 18 ਸਾਲ ਦਾ, 24 ਸਾਲ ਦਾ ਵੀ ਵਿਆਹ ਤੱਕ ਆ ਗਏ ਹੋਏ ਆ ਤੇ ਸਰਵਿਸ ਸਿਰਫ 6 6 7 ਸਾਲ, 15 ਸਾਲ ਦੀ ਹੈਗੀ ਆ। ਜਾਗਰੂਕ ਹੋਵੋ ਸਾਥੀਓ। ਮੈਂ ਇਹੀ ਕਹਾਂਗਾ, ਤੁਸੀਂ ਜਿਹੜੀ ਮਾਂ ਜਥੇਬੰਦੀ ਨਾਲ ਜੁੜੇ ਹੋਏ ਹੋ, ਉਸ ਦੇ ਲੀਡਰਾਂ ਦੇ ਵੀ ਉਹ ਦੇਖੋ ਵੀ ਕਿੰਨੀਆਂ ਕੁ ਉਹ ਹੈਗੀਆਂ ਸੇਵਾਵਾਂ। ਸ਼ਾਇਦ ਅੱਜ ਵੀ ਤਾਜ਼ੀ ਤਾਜ਼ੀ ਤਨਖਾਹ ਤੁਹਾਡੇ ਖਾਤਿਆਂ ਵਿੱਚ ਆਈ ਹੈ। ਲੋਡਾ ਵਧਿਆ, 300 ਤੋਂ 600 ਹੋਇਆ, 600 ਤੋਂ 1200 ਹੋਇਆ, 700 ਤੋਂ 1400 ਹੋਇਆ। ਕਿਹਦੀ ਦੇਣ ਹੈ? ਜਥੇਬੰਦੀ ਦੀ ਦੇਣ ਹੈ। ਜਾਂ ਤੁਸੀਂ ਕਹਿ ਲਓ ਕਿ ਅਸੀਂ ਜਾਂਦੇ ਨਹੀਂ ਜਥੇਬੰਦੀ ਦੇ ਪਿੱਛੇ, ਜੇ ਨਾਲ ਖੜੋਗੇ ਨਾ, ਲੀਡਰਾਂ ਦੇ ਨਾਲ ਖੜੋਗੇ, ਇਹ 300 ਦਾ 13,000 ਵੀ ਬਣ ਸਕਦਾ, 30,000 ਵੀ ਬਣ ਸਕਦਾ ਹੈ। ਇੰਨੀ ਗੱਲ ਨੂੰ ਮੈਂ ਕਹਿੰਦਾ ਹੋਇਆ ਆਪਣਾ, ਜੇ ਮੇਰੇ ਕੋਲ ਕੋਈ ਮਾੜਾ ਚੰਗਾ ਸ਼ਬਦ ਬੋਲਿਆ, ਮੈਂ ਮਾਫੀ ਵੀ ਚਾਹੁੰਦਾ। ਤੇ
ਧੰਨਵਾਦ ਖਤੂਜਾ ਜੀ, ਜਿਨ੍ਹਾਂ ਨੇ ਸਮਾਂ ਦਿੱਤਾ ਮੈਨੂੰ ਬੋਲਣ ਦਾ। ਸੋ ਸਭ ਤੋਂ ਪਹਿਲਾਂ ਮੈਂ ਕੇਵਲ ਜੀ ਨੂੰ ਦਿਲ ਦੀ ਗਹਿਰਾਈਆਂ ਤੋਂ ਉਹਨਾਂ ਦੀ ਸਿਹਤ ਲਈ, ਉਹਨਾਂ ਦੀ ਵਿਦਾਇਗੀ ਲਈ ਬਹੁਤ ਹੀ ਜ਼ਿਆਦਾ ਮੈਨੂੰ ਖੁਸ਼ੀ ਹੈ ਕਿ ਰਿਸ਼ਟ ਪੁਸ਼ਟ ਹੋ ਕੇ ਰਿਟਾਇਰ ਹੋ ਰਹੇ ਨੇ ਤੇ ਸਾਡੇ ਸਤਿਕਾਰਯੋਗ ਐਸਐਸਸੀ ਸਾਹਿਬ, ਐਸਡੀਓ ਸਾਹਿਬ, ਜੇਈ ਸਾਹਿਬ ਅਤੇ ਪੀਐਸਈਬੀ ਇੰਪਲਾਇਜ਼ ਫੈਡਰੇਸ਼ਨ ਏਟਕ ਦੇ ਜਿੰਨੇ ਸਿਪਾਹੀ ਪ੍ਰਧਾਨ ਸਾਰੇ ਪਹੁੰਚੇ ਨੇ, ਉਹਨਾਂ ਦੇ ਪਰਿਵਾਰਕ ਮੈਂਬਰ ਸਾਰਿਆਂ ਨੂੰ ਦਿਲ ਦੀ ਗਹਿਰਾਈਆਂ ਤੋਂ ਜੀ ਆਇਆਂ ਨੂੰ ਧੰਨਵਾਦ ਕਰਦਾ, ਕਿਉਂਕਿ ਇਹ ਵਿਦਾਇਗੀ ਪਾਰਟੀ। ਇੱਕ ਸਾਥੀ ਨੂੰ ਬੇਨਤੀ ਹੈ, ਪਲੀਜ਼ ਬਹਿ ਜਾਓ, ਗੱਲਾਂ ਆਪਾਂ ਕਰ ਲਾਂਗੇ, ਘੰਟੇ ਦੀ ਗੱਲ ਹੀ ਹੈ ਬਸ। ਗੱਲਾਂ ਆਪਾਂ ਬਹੁਤ ਕਰ ਲੈਣੀਆਂ, ਸਿਰਫ ਇੱਕ ਘੰਟੇ ਦੀ ਗੱਲ ਆ। ਕਿਉਂਕਿ ਮੈਂ ਡੈਥ ਕੇਸ ਦੇ ਉੱਪਰ ਮਹਿਕਮੇ ਵਿੱਚ ਲੱਗੇ, ਮੇਰੇ ਫਾਦਰ ਸਾਹਿਬ ਸੀਗੇ, ਕਿਉਂਕਿ ਬੜਾ ਸਮਾਂ ਸੀ, ਮੈਂ ਛੋਟਾ ਹੁੰਦਾ ਸੀ ਉਦੋਂ ਅਸੀਂ ਵਿਦਾਇਗੀ ਪਾਰਟੀਆਂ ਆਪਣੇ ਫਾਦਰ ਸਾਹਿਬ ਨਾਲ ਜਾ ਕੇ ਦੇਖਦੇ ਹੁੰਦੇ ਸੀ। ਤੇ ਮੇਰੀ 33 ਸਾਲ ਉਮਰ ਹੈ, ਮਤਲਬ ਅਸੀਂ ਤਕਰੀਬਨ 25-26 ਸਾਲ ਨੌਕਰੀ ਹੋਰ ਕਰਨੀ, ਇਹ ਚੀਜ਼ਾਂ ਸਾਨੂੰ ਦੇਖਣ ਨੂੰ ਮਿਲਣੀਆਂ ਨਹੀਂ, ਕਿਉਂਕਿ ਸਾਨੂੰ ਭਵਿੱਖ ਦਿਖ ਰਿਹਾ ਵਾ, ਮਹਿਕਮੇ ਦਾ ਭਵਿੱਖ ਸਾਨੂੰ ਦਿਖ ਰਿਹਾ। ਜਿਵੇਂ ਮਨੀਸ਼ ਜੀ ਨੇ ਗੱਲ ਕੀਤੀ ਕਿ ਮੈਂ ਤਾਂ ਜੀ ਕਹਿੰਦੇ ਵੀ ਮੇਰੇ ਹੱਥ ਕੰਬਦੇ ਆ। ਸਟੇਜ ਤਾਂ ਵੱਡੇ ਵੱਡੇ ਬੰਦੇ ਜਾਨ ਕੱਢ ਦਿੰਦੀ ਹੈ, ਪਰ ਜੇ ਆ ਕੇ ਬੋਲੋਗੇ ਤਾਂ ਹੀ ਹੈ ਨਾ। ਅੱਜ ਬੋਲਿਆ, ਵਧੀਆ ਬੋਲੇ ਨਾ ਜੀ, ਇੱਕ ਵਾਰੀ ਤਾੜੀ ਲਾਓ ਇੱਕ ਵਾਰੀ ਸਾਥੀ ਲਈ ਪਲੀਜ਼, ਤੇ ਕੇਵਲ ਜੀ ਵੀ, ਕਿਉਂਕਿ ਜੇ ਆ ਕੇ ਬੋਲੋਗੇ ਤਾਂ ਹੀ ਪਤਾ ਲੱਗਣਾ। ਬੜੀ ਖੁਸ਼ੀ ਦੀ ਗੱਲ ਹੈ ਤੇ ਸਾਰੀਆਂ ਗੱਲਾਂ ਮਹਿਕਮੇ ਪ੍ਰਤੀ, ਜਥੇਬੰਦੀ ਪ੍ਰਤੀ ਉਹਨਾਂ ਨੇ ਕਲੀਅਰ ਕਰ ਹੀ ਦਿੱਤੀਆਂ ਨੇ। ਤੇ ਮੈਂ ਦਿਲ ਦੀ ਗਹਿਰਾਈਆਂ ਤੋਂ ਕੇਵਲ ਜੀ ਨੂੰ ਆਪਣੇ ਵੱਲੋਂ, ਪੀਐਸਈਬੀ ਇੰਪਲਾਈਜ਼ ਫੈਡਰੇਸ਼ਨ ਏਟਕ ਦੇ ਸਿਪਾਹੀ ਵੱਲੋਂ ਇਹਨਾਂ ਨੂੰ ਆਪਣੇ ਵੱਲੋਂ ਦਿਲ ਦੀਆਂ ਇੱਛਾਵਾਂ ਦਿੰਦਾ ਕਿ ਰਿਸ਼ਟ ਪੁਸ਼ਟ ਹੋ ਕੇ ਜਾ ਰਹੇ, ਕਿਉਂਕਿ ਇਹ ਸਮਾਂ ਦੁਬਾਰੇ ਨਹੀਂ ਮਿਲਣਾ ਹੁਣ। ਇਹ 2, 4, 5 ਸਾਲ ਦੇ ਵਿੱਚ ਇਹ ਵਿਦਾਇਗੀ ਪਾਰਟੀ ਦੇਖਣ ਨੂੰ ਮਿਲਣੀਆਂ ਨਹੀਂ ਹੈਗੀਆਂ। ਸੋ ਇੱਕ ਵਾਰ ਫਿਰ ਤੋਂ ਮੈਂ ਇਹਨਾਂ ਨੂੰ ਖੁਸ਼ਾਮਦੀਦ ਦਿੰਦਾ। ਧੰਨਵਾਦ ਜੀ।
ਤੇ ਰਿਸਪੈਕਟਡ ਐਸਐਸਸੀ ਸਾਹਿਬ, ਸਾਡੇ ਵਿਪਨ ਸੂਦ ਜੀ, ਐਸਡੀਓ ਸਾਹਿਬ, ਸਾਡੇ ਸੂਬੇ ਦੇ ਡਿਪਟੀ ਜਨਰਲ ਸੈਕਟਰੀ ਸਰਦਾਰ ਰਛਪਾਲ ਸਿੰਘ ਜੀ ਔਰ ਅੱਜ ਦੀ ਪਾਰਟੀ ਦੇ ਮੁੱਖ ਮਹਿਮਾਨ ਸ਼੍ਰੀ ਕੇਵਲ ਸਿੰਘ ਜੀ ਔਰ ਪਰਿਵਾਰ ਦੇ ਰਿਸ਼ਤੇਦਾਰ, ਮਿੱਤਰ, ਭੈਣ ਭਰਾ, ਸਮੂਹ ਪੀਐਸਈਬੀ ਇੰਪਲਾਈਜ਼ ਫੈਡਰੇਸ਼ਨ ਏਟਕ ਦੇ ਸਾਰੇ ਸਿਪਾਹੀ ਅਤੇ ਵੱਖ-ਵੱਖ ਸਬ ਡਿਵੀਜ਼ਨਾਂ ਤੋਂ ਆਏ ਹੋਏ ਲਾਈਨਮੈਨ, ਜੇਈ ਸਾਹਿਬ ਅਤੇ ਸਾਡੇ ਆਰਟੀਐਮ ਵੀਰ ਇੱਥੇ ਮਤਲਬ ਪਹੁੰਚੇ ਨੇ। ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦਾ। ਪਹਿਲਾਂ ਤਾਂ ਸਾਰਿਆਂ ਨੂੰ ਨਿੱਘੀ ਜੀ ਆਇਆਂ। ਉਸ ਤੋਂ ਬਾਅਦ ਇੱਕ ਜਿਹੜਾ ਸਟੇਟ ਸੈਕਟਰੀ ਹੁੰਦਾ, ਇਹਦੀ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਔਰ ਸਾਡਾ ਵੀਰ ਗੁਰਪ੍ਰੀਤ ਬਹੁਤ ਹੀ ਸੰਘਰਸ਼ਾਂ ਦੇ ਵਿੱਚੋਂ ਲੰਘਿਆ ਹੋਇਆ। ਅਸੀਂ ਵੀ ਬੜਾ ਸੰਘਰਸ਼ ਦੇ ਵਿੱਚ ਯੋਗਦਾਨ ਪਾਇਆ। ਜਿਵੇਂ ਸਿਆਣਿਆਂ ਨੇ ਕਿਹਾ ਵੀ ਆਪਣੇ ਮਰੇ ਤੋਂ ਬਿਨਾਂ ਸਵਰਗ ਨਹੀਂ ਵੇਖਿਆ ਜਾਂਦਾ। ਜੇ ਸਾਥੀਓ ਕੁਝ ਲੈਣਾ ਤਾਂ ਪਹਿਲਾਂ ਮਰਨਾ ਪੈਣਾ। ਪਹਿਲਾਂ ਤੁਹਾਨੂੰ ਜਿਹੜਾ ਕੋਈ ਲੋਹਾ ਵੀ ਆ ਨਾ, ਉਹਨੂੰ ਵੀ ਉਹਦੇ ਸੇਕ ਦੇ ਵਿੱਚੋਂ ਨਿਕਲਣਾ ਪੈਂਦਾ। ਔਰ ਸਾਡੇ ਰਿਸਪੈਕਟਡ ਪ੍ਰਧਾਨ ਜੀ ਰਿਸ਼ਪਾਲ ਜੀ ਮੈਨੂੰ ਅਕਸਰ ਕਹਿੰਦੇ ਸੀ ਕਿ ਜਗਜੀਤ, ਜਿਹੜਾ ਕੁਝ ਤੂੰ ਦੇਖ ਆਇਆ ਨਾ, ਵੀ ਹੋ ਸਕਦਾ ਸਾਡੇ ਅੱਧਿਆਂ ਨਾਲੋਂ ਅੱਧਿਓਂ ਵੱਧ ਬੰਦਿਆਂ ਨੇ ਦੇਖਿਆ ਵੀ ਨਹੀਂ ਹੋਣਾ। ਔਰ ਬੜਾ ਸਰਕਾਰਾਂ ਦੇ ਨਾਲ ਲੜਾਈ ਲੜੀ ਔਰ ਲੜ ਕੇ ਜਿਹੜੀ ਇਹ ਨੌਕਰੀ ਪ੍ਰਾਪਤ ਕੀਤੀ। ਦੇਖੋ, ਅੱਜ ਜਿਸ ਤਰ੍ਹਾਂ ਦੇ ਸਰਕਾਰਾਂ ਦੇ ਹਾਲਾਤ ਨੇ ਤੇ ਮਹਿਕਮੇ ਦੇ ਹਾਲਾਤ ਨੇ, ਤੁਹਾਨੂੰ ਬਿਨਾਂ ਲੜੇ, ਬਿਨਾਂ ਸੁਚੇਤ ਹੋਏ ਤੋਂ ਬਿਨਾਂ ਕੁਝ ਨਹੀਂ ਮਿਲਣਾ। ਜਿਹੜੇ ਸਿਆਣੇ ਕਹਿੰਦੇ ਆ ਵੀ ਮੰਗਿਆਂ ਤਾਂ ਭੀਖ ਮਿਲਦੀ ਆ ਤੇ ਜਿਹੜੇ ਹੱਕ ਆ ਉਹ ਲੜ ਕੇ ਲੈਣੇ ਪੈਂਦੇ ਆ। ਚਾਹੇ ਉਹ ਮੈਨੇਜਮੈਂਟ ਹੋਵੇ, ਚਾਹੇ ਉਹ ਸਰਕਾਰਾਂ ਹੋਣ, ਉਹ ਜਦੋਂ ਕੋਈ ਮੁਲਾਜ਼ਮ ਮਾਰੂ ਨੀਤੀ ਹੁੰਦੀ ਆ ਤਾਂ ਉਹ ਬੜੀ ਝਟਪਟ ਤੇ ਛੇਤੀ ਅਪਣਾ ਲੈਂਦੇ ਨੇ। ਤੇ ਜਿੱਥੇ ਕਿਤੇ ਪਬਲਿਕ ਦਾ ਜਾਂ ਮੁਲਾਜ਼ਮ ਹਿੱਤ ਦਾ ਕੋਈ ਵਧੀਆ ਕੰਮ ਹੋਣਾ ਹੁੰਦਾ ਜਾਂ ਉਹਨਾਂ ਨੂੰ ਕੋਈ ਫਾਇਦੇ ਦੀ ਗੱਲ ਹੋਣੀ ਹੁੰਦੀ ਆ, ਤਾਂ ਫਿਰ ਵੱਖ-ਵੱਖ ਸਟੇਟਾਂ ਦੇ ਸਰਕੂਲਰ ਕੱਢ ਕੇ ਬਹਿ ਜਾਣਗੇ ਤੇ ਜਿਹੜੇ ਮੁਲਾਜ਼ਮਾਂ ਦੇ ਜਿਹੜੇ ਮਤਲਬ ਤਨਖਾਹ ਦੇ ਵਿੱਚ, ਵੇਤਨ ਦੇ ਵਿੱਚ ਵਾਧੇ ਵਾਸਤੇ ਹੁਣ ਜੇ ਦੇਖਿਆ ਜਾਵੇ 295 ਵਾਲੇ ਸਾਥੀ ਜਿਹੜੇ ਬਿਨਾਂ ਗੱਲ ਤੋਂ ਉਲਝਾਏ ਗਏ ਨੇ, ਤਿੰਨ ਚਾਰ ਸਾਥੀ ਉਹਨਾਂ ਨੇ ਚੱਕ ਕੇ ਕੋਰਟ ਕੇਸ ਲਵਾਤਾ। ਸਾਡੀ ਭਰਤੀ ਤੇ ਵੀ ਕੋਰਟ ਕੇਸ ਲੱਗਿਆ ਸੀ ਜਿਹੜਾ ਲੁਧਿਆਣਾ ਹੈਂਡਲੂਮ ਐਸੋਸੀਏਸ਼ਨ ਵੱਲੋਂ। ਉਹ ਵੀ ਸਰਕਾਰਾਂ ਤੇ ਮੈਨੇਜਮੈਂਟਾਂ ਦੀ ਇੱਕ ਚਾਲ ਸੀ ਕਿ ਸਾਥੀਆਂ ਨੂੰ ਜਿਹੜਾ ਮਤਲਬ ਡਿਸਟਰਬ ਕੀਤਾ ਜਾਵੇ। ਤੋ ਪਰਮਾਤਮਾ ਜੋ ਕਰਦਾ ਉਹ ਵਧੀਆ ਕਰਦਾ। ਜਦੋਂ ਕੋਈ ਕਿਸੇ ਨੇ ਲੰਬੀ ਛਾਲ ਲਾਉਣੀ ਹੁੰਦੀ ਆ ਤਾਂ ਜਿੰਨਾ ਦੂਰੋਂ ਭੱਜ ਕੇ ਆਉਂਦਾ, ਓਨੀ ਉਹ ਲੰਬੀ ਛਾਲ ਲਾਉਂਦਾ। ਤੋ ਸਾਡੀਆਂ ਬੈਸਟ ਵਿਸ਼ਿਜ਼ ਨੇ ਸਾਡੇ ਭਰਾ ਗੁਰਪ੍ਰੀਤ ਮਹਿਮੂਦਾਂ ਪ੍ਰਤੀ ਬਈ ਉਹ ਮਹਿਕਮੇ ਦੇ ਵਿੱਚ ਜਲਦ ਤੋਂ ਜਲਦ ਜਿਹੜੇ ਆ ਇਹ ਸੰਤਾਪ ਤੋਂ ਨਿਕਲ ਕੇ ਤੇ ਸਾਡੇ ਵਿੱਚ ਹੱਸਦੇ ਖੇਡਦੇ ਰਹਿਣ ਔਰ ਸਾਡੀ ਜਿਹੜੀ ਭਰਜਾਈ ਦਾ ਲਾਂਭਾ ਵਾ ਉਹ ਵੀ ਸਾਡੇ ਤੋਂ ਜਿਹੜਾ ਉਤਰ ਜਾਵੇ।
ਤੇ ਆਪਣੇ ਅੰਕਲ ਜੀ ਕੇਵਲ ਸਿੰਘ ਜੀ ਰਿਟਾਇਰ ਹੋ ਰਹੇ ਨੇ ਅੱਜ, ਤੇ ਉਹਨਾਂ ਨੂੰ ਬਹੁਤ ਬਹੁਤ ਵਧਾਈਆਂ ਤੇ ਉਹਨਾਂ ਦੇ ਪਰਿਵਾਰ ਨੂੰ ਵੀ ਬਹੁਤ ਬਹੁਤ ਵਧਾਈਆਂ। ਤੇ ਅੱਗੇ ਸਭ ਵਧੀਆ ਹੋਵੇ ਤੇ ਸਿਹਤਾਂ ਵੀ ਕਾਇਮ ਰਹਿਣ ਸਭ ਦੀਆਂ। ਤੇ ਜਿਹੜਾ ਆਪਣਾ, thank you.
ਉਹ ਨਿਭਾਈ ਹੈ ਇੰਨੀਆਂ ਚੁਣੌਤੀਆਂ ਦੇ ਬਾਵਜੂਦ। ਹਾਲਾਤ ਸਾਥੀਓ ਇੰਨੇ ਮਾੜੇ ਆ ਵੀ ਜਿਹੜੇ 94-95 ਦੇ ਵਿੱਚ 1.25 ਲੱਖ ਮੁਲਾਜ਼ਮ ਸੀ ਸਾਡਾ, ਉਸ ਤੋਂ ਬਾਅਦ 94-95 ਤੋਂ ਬਾਅਦ ਦੇਖੀਏ ਆਪਾਂ ਤਾਂ ਜਿਹੜੀ ਨੰਬਰ ਆਫ ਕਨੈਕਸ਼ਨ ਕਿੰਨੇ ਵੱਧ ਗਿਆ। ਜੇ ਆਪਾਂ ਸਬ ਡਿਵੀਜ਼ਨ ਦੀ ਗੱਲ ਕਰ ਲਈਏ ਡੀਐਸ ਵਾਲੇ ਦੀ, ਤਾਂ ਨੋਰਮਸ ਦੇ ਮੁਤਾਬਕ 8000 ਕਨੈਕਸ਼ਨ ਦੇ ਉੱਤੇ ਇੱਕ ਸਬ ਡਿਵੀਜ਼ਨ ਹੋਰ ਵਧਣੀ ਚਾਹੀਦੀ, 8000 ਤੋਂ ਉੱਪਰ ਕਨੈਕਸ਼ਨ ਟੱਪ ਜਾਣ। ਤਾਂ ਸੁੰਦਰ ਨਗਰ ਸਾਥੀਓ, ਮੈਂ ਵੀ ਇੱਥੇ 12-13 ਸਾਲ ਸਰਵਿਸ ਕਰਕੇ ਗਿਆ, ਲਗਭਗ 40,000 ਕਨੈਕਸ਼ਨ ਆ ਜਿੱਥੇ ਜਿਹੜੀਆਂ ਘੱਟੋ ਘੱਟ ਪੰਜ ਸਬ ਡਿਵੀਜ਼ਨਾਂ ਬਣਨੀਆਂ ਚਾਹੀਦੀਆਂ, ਸਬ ਡਿਵੀਜ਼ਨਾਂ ਦੋ ਨਾਲ ਕੰਮ ਜਿਹੜਾ ਚੱਲ ਰਿਹਾ, ਕੀ ਹਾਲਾਤ ਹੈ। ਔਰ ਇੱਕ ਇੱਕ ਜੇਈ ਕੋਲ ਜਿਹੜੇ ਆ 14-14, 15-15 ਬੰਦੇ ਹੁੰਦੇ ਸੀ, ਮੇਰੇ ਖਿਆਲ ਨਹੀਂ ਵੀ ਸਾਰੀ ਸਬ ਡਿਵੀਜ਼ਨ ਦੇ ਵਿੱਚ 14 ਬੰਦੇ ਹੋਣਗੇ ਰੈਗੂਲਰ ਜਿਹੜੇ ਕੰਮ ਕਰਨ ਵਾਸਤੇ ਆ। ਤੇ ਸਰਕਾਰ ਜਿਹੜੀ ਆ ਉਹ ਟਾਹਲਾ ਮਾਰਦੀ ਆ ਵੀ ਅਸੀਂ ਸਪਲਾਈ ਬਹੁਤ ਵਧੀਆ ਦੇਣੀ ਆ, ਸਰਵਿਸ ਵਧੀਆ ਦੇਣੀ ਆ। ਮੈਨੂੰ ਨਹੀਂ ਪਤਾ ਵੀ ਸਰਵਿਸ ਕਾਹਦੇ ਵਾਸਤੇ ਦੇਣੀ ਆ, ਕਿਹਦੇ ਪੱਖ ਤੋਂ ਦੇਣੀ ਆ, ਕਿਹੜਾ ਦਊਗਾ, ਕੋਈ ਕੰਪਿਊਟਰ ਨਾਲ ਲਾਈਨਾਂ ਚਲਾਉਣਗੇ ਵੀ ਮੈਨ ਪਾਵਰ ਦੀ ਜ਼ਰੂਰਤ ਹੀ ਨਹੀਂ ਹੈ। ਇਹ ਹਾਲਾਤਾਂ ਦੇ ਵਿੱਚ ਵੀ ਸਾਥੀ ਜਿਹੜੇ ਦਿਨ ਰਾਤ ਜਿਹੜੇ ਆ ਮਿਹਨਤ ਕਰ ਰਹੇ ਆ, ਜੱਦੋ-ਜਹਿਦ ਕਰ ਰਹੇ ਆ, ਕੋਲੋਂ ਪੈਸੇ ਲਾ ਕੇ ਵੀ ਕੰਮ ਚਲਾ ਰਹੇ ਆ। ਔਰ ਇਹ ਹਾਲਾਤ ਹੈ। ਔਰ ਬੋਰਡ ਫਿਰ ਵੀ ਕਹਿੰਦਾ ਵੀ ਪਤਾ ਨਹੀਂ ਸਾਡੇ ਕੋਲ ਜੇ ਨਫਰੀ ਬਹੁਤ ਜ਼ਿਆਦਾ ਆ। 95/19 ਵਾਲਿਆਂ ਦੀ ਸਾਥੀ ਗੱਲ ਕਰ ਰਿਹਾ ਸੀ ਵੀ ਪਹਿਲਾਂ ਤਾਂ ਪ੍ਰੋਬੇਸ਼ਨ ਪੀਰੀਅਡ ਰੱਖਤਾ 2 ਸਾਲ, ਉਸ ਤੋਂ ਬਾਅਦ 3 ਸਾਲ ਹੋ ਗਿਆ। ਇਹ ਸਾਥੀ ਜੀ, ਮੈਂ ਗੁਰਪ੍ਰੀਤ ਜੀ ਖੜੇ ਆ, 4 ਸਾਲ ਹੋ ਗਏ ਆ, ਅਜੇ ਤੱਕ ਤਨਖਾਹ ਨਹੀਂ ਮਿਲੀ। ਨਿਕੂਣੀਆਂ ਤਨਖਾਹਾਂ ਦੇ ਵਿੱਚ ਜਿਹੜੀ ਆ ਉਹ 10-10, 11-11 ਹਜ਼ਾਰ ਤੇ ਕੀ ਪਰਿਵਾਰਕ ਮੈਂਬਰ ਆ ਜਿਹੜਾ ਉਹ ਪੜ੍ਹਾਈ ਕਰਾਏਗਾ ਬੱਚਿਆਂ ਨੂੰ, ਜਾਂ ਕਿ ਆਪਣਾ ਗੁਜ਼ਾਰਾ ਚਲਾਏਗਾ, ਜਾਂ ਆਪਣੀ ਅਰਧਾਂਗਣੀ ਨੂੰ ਕੋਈ ਚਾਰ ਪੈਸੇ ਦੇਵੇਗਾ। ਹਰ ਇੱਕ ਨੇ ਆਸ ਲਾਈ ਹੁੰਦੀ ਆ ਵੀ ਕੋਈ ਨਾ ਕੋਈ ਸਾਡਾ ਜਿਹੜਾ ਘਰ ਵਾਲਾ ਪੂਰੀ ਤਨਖਾਹ ਹੋਏਗੀ ਤਾਂ ਕੋਈ ਨਾ ਕੋਈ ਕਾਰਜ ਕਰਾਂਗੇ ਜਾਂ ਕੋਈ ਬੱਚੇ ਨੂੰ ਉਚੇਰੀ ਸਿੱਖਿਆ ਦੇਵਾਂਗੇ। ਇਹੋ ਜਿਹੀਆਂ ਜਿਹੜੀਆਂ ਸਾਰੀਆਂ ਜਿਹੜੀਆਂ ਆਸਾਂ ਉਹ ਉਦੋਂ ਖੂਹ ਖਾਤੇ ਪੈ ਜਾਂਦੀਆਂ ਜਦੋਂ ਮੈਨੇਜਮੈਂਟ ਦੀਆਂ ਚਾਲਾਂ ਹੀ ਇਹੋ ਜਿਹੀਆਂ ਹੋਣ ਵੀ ਕਿਸੇ ਨਾ ਕਿਸੇ ਕੋਲ ਕੋਰਟ ਕੇਸ ਕਰਵਾ ਕੇ ਤਾਂ ਉਲਝਾ ਛੱਡੋ। ਬੇਸ਼ੱਕ ਪਤਾ ਹੈ ਵੀ ਫਿਰ ਵੀ ਪੈਸੇ ਦੇਣੇ ਪੈਣੇ ਹੀ ਆ। ਸਾਡੇ ਪਾਰਟ ਟਾਈਮ ਸਵੀਪਰ ਆ, 12 ਤੋਂ ਕੇਸ ਜਿੱਤੇ ਹੋਏ ਆ, ਉਹ ਹੁਣ ਦੁਬਾਰਾ ਜਿਹੜੇ ਆ ਹੁਣ ਭਰਤੀ ਕਰਨ ਦੀ ਗੱਲ ਚੱਲ ਰਹੀ ਆ। ਇਹ ਬੋਰਡ ਨੂੰ ਵੀ ਪਤਾ ਹੈ ਵੀ 12 ਤੋਂ ਕੋਰਟ ਕੇਸ ਜਿੱਤ ਕੇ ਦੁਬਾਰਾ ਉਹਨਾਂ ਨੇ ਕੋਰਟ ਕੇਸ ਕਰਕੇ 2012 ਤੋਂ ਪੈਸੇ ਲੈ ਜਾਣੇ ਆ, ਪਰ ਦੇਣੇ ਘਰ ਬੈਠਿਆਂ ਨੂੰ ਪੈਸੇ ਉਦਾਂ ਨਹੀਂ ਦੇਣੇ। ਇਹ ਹਾਲਾਤ ਹੈ ਵੀ ਜੁੱਤੀ ਨਾਲ ਪੈਸੇ ਦੇਣੇ, ਉਦਾਂ ਨਹੀਂ ਦੇਣੇ, ਨਾਲੇ ਵਕੀਲਾਂ ਦੇ ਢਿੱਡ ਭਰਨਗੇ, ਮਹਿਕਮਾ ਵੀ ਭਰੇਗਾ। ਇਹ ਹਾਲਾਤ ਆ ਸਾਥੀਓ ਵੀ ਮਹਿਕਮਾ ਕਹਿੰਦਾ ਕਿਸੇ ਨਾ ਕਿਸੇ ਤਰ੍ਹਾਂ ਉਲਝਾਈ ਰੱਖਿਆ ਜਾਵੇ। ਇਹ ਖੁੱਲ੍ਹੀ ਤੌਰ ਤੇ ਜਿਹੜੀ ਆ ਪ੍ਰਾਈਵੇਟ ਕਰਨ ਦੀਆਂ ਸਾਜ਼ਿਸ਼ਾਂ ਆ ਸਾਥੀਓ। ਗੱਲ ਕਰ ਰਹੇ ਸੀ ਅਸੀਂ ਆ ਇਸੇ ਸਟੇਸ਼ਨ ਦੀ ਜਿੱਥੇ ਆਪਾਂ ਬੈਠੇ ਵਿਦਾਇਗੀ ਪਾਰਟੀ ਕਰ ਰਹੇ ਆ, ਸਾਡੇ ਚ ਐਸਐਸਸੀ ਸਾਹਿਬ ਬੈਠੇ, ਹੁਣੇ ਗੱਲ ਹੋ ਰਹੀ ਸੀ ਵੀ ਸਾਥੀ ਜੀ ਦੇ ਜਾਣ ਤੋਂ ਬਾਅਦ ਆਪਰੇਟਰ ਦੋ ਰਹਿ ਜਾਣੇ ਆ। ਉਹ ਜਾਂ ਫਿਰ ਘਰ ਵਾਲੀਆਂ ਛੱਡ ਕੇ, ਇੱਕ ਬੱਚੇ ਪਰਿਵਾਰ ਛੱਡ ਕੇ ਇੱਥੇ ਹੀ ਡਿਊਟੀਆਂ ਦਿਆ ਕਰਨਗੇ, ਇੱਥੇ ਹੀ ਰਿਹਾ ਕਰਨਗੇ, ਤੇ ਜਾਂ ਫਿਰ ਕੋਈ ਨਾ ਕੋਈ ਹੋਰ ਕੋਈ ਵਾਧੂ ਡਿਊਟੀ ਜਾਂ ਮੈਂਟਲੀ ਟੈਨਸ਼ਨ ਦੇ ਕਾਰਨ ਕੋਈ ਹਾਦਸਾ ਜਾਂ ਹੋਰ ਇਹੋ ਜਿਹੇ ਜਿਹੜੇ ਸ਼ਿਕਾਰ ਹੋਣਗੇ। ਦੋ ਸਟੇਸ਼ਨ ਸਾਡੇ ਕੋਲ, ਸਾਡੇ ਐਸਐਸਸੀ ਸਾਹਿਬ ਬੈਠੇ ਹੋਏ ਨੇ, ਸਾਡੇ 'ਚ ਦੋ ਸਟੇਸ਼ਨ ਤਿਆਰ ਪਏ ਆ, ਉਹ ਚਲਾਉਣ ਵਾਸਤੇ ਬੰਦੇ ਹੈ ਨਹੀਂ।
ਉਹ ਜੱਦੋ-ਜਹਿਦ ਚੱਲ ਰਹੀ ਆ ਵੀ ਜਿਹੜਾ ਮੈਂ ਗ੍ਰਿਡ ਕੰਸਟਰਕਸ਼ਨ ਵਾਲੇ ਉਹ ਸਾਨੂੰ ਦੇ ਰਹੇ ਆ ਤੇ ਅਸੀਂ ਕਹਿੰਦੇ ਵੀ ਸਾਨੂੰ ਬੰਦੇ ਦਿਓ ਤਾਂ ਲਵਾਂਗੇ। ਇਹ ਹਾਲਾਤ ਹੈ। ਇਹ ਪਤਾ ਨਹੀਂ ਵੀ ਮੈਨੇਜਮੈਂਟਾਂ ਜਾਂ ਸਰਕਾਰਾਂ ਦੇਖਦੀਆਂ ਨਹੀਂ ਵੀ ਉਦਘਾਟਨ ਕਰਤਾ, ਆ ਕੇ ਸ਼ਿਲਾਨਿਆਸ ਲਾਤਾ ਤੇ ਪਤਾ ਨਹੀਂ ਆਪੇ ਹੀ ਚੱਲੀ ਜਾਣਾ, ਇਹਨੇ ਰਿਮੋਟ ਨਾਲ ਹੀ ਚੱਲੀ ਜਾਣਾ, ਬੰਦੇ ਬੰਦੇ ਦੀ ਜ਼ਰੂਰਤ ਹੀ ਨਹੀਂ ਹੈ। ਇਹ ਹਾਲਾਤ ਸਾਥੀਓ ਇੰਨੇ ਵੱਧ ਤੋਂ ਬਦਤਰ ਹੋ ਜਾ ਰਹੇ ਆ ਵੀ ਅੱਗੇ ਤੋਂ ਅੱਗੇ ਜਿਹੜੇ ਆਉਣ ਵਾਲੇ ਆ, ਇਹ ਫੁੱਲੀ ਜਿਹੜਾ ਸਰਕਾਰ ਆ ਜਿਹੜੀ ਕਹਿੰਦੀ ਆ ਵੀ ਉਹ ਕਿਤੇ ਕਹਿੰਦੀ ਆ ਵੀ ਰੋਡਵੇਜ਼ 'ਚ ਫ੍ਰੀ ਕਰ ਦਿਓ ਸਫ਼ਰ, ਲੇਡੀਜ਼ ਨੂੰ ਫ੍ਰੀ ਕਰ ਦਿਓ ਸਫ਼ਰ ਤੇ ਜਿਹੜੀਆਂ 300 ਯੂਨਿਟਾਂ ਫ੍ਰੀ ਕਰ ਦਿਓ। ਸਾਥੀਓ, 300 ਯੂਨਿਟਾਂ ਫ੍ਰੀ ਦੇਊਗਾ ਕੌਣ, ਜਦੋਂ ਇੱਥੇ ਬੰਦਾ ਹੀ ਕੋਈ ਨਾ ਰਿਹਾ, ਸਿਸਟਮ ਨੂੰ ਚਲਾਉਣ ਵਾਲੇ ਕੋਈ ਨਾ ਰਿਹਾ? ਮੁੱਲ ਬਿਜਲੀ ਲੈ ਕੇ ਕਿੰਨਾ ਚਿਰ ਕੋਈ ਇੰਡਸਟਰੀਲਿਸਟ ਆ, ਸਾਰਾ ਇਹ ਜਿਹੜਾ ਸਟੇਸ਼ਨ ਹੈ ਜਿੱਥੇ ਬੈਠੇ ਲਗਭਗ ਇੰਡਸਟਰੀ ਆ, ਜੇ ਇੰਡਸਟਰੀ ਵਾਲਾ ਫ੍ਰੀ ਆਪਣੀਆਂ ਚੀਜ਼ਾਂ ਬਣਾ ਕੇ ਵੰਡੀ ਜਾਏਗਾ ਤਾਂ ਕਿੰਨਾ ਚਿਰ ਸਪਲਾਈ ਕਰੇਗਾ? ਅਸੀਂ ਫ੍ਰੀ ਦੇਣ ਦੇ ਵਿਰੋਧ ਨਹੀਂ ਕਰਦੇ, ਪਰ ਘੱਟੋ ਘੱਟ ਜਿਹੜੀ ਆ ਸਬਸਿਡੀ ਜਾਂ ਸਿਸਟਮ ਨੂੰ ਚਲਾਉਣ ਵਾਸਤੇ ਤਾਂ ਕਿਸੇ ਦਾ ਕੋਈ ਤਾਂ ਤਰੀਕਾ ਲੱਭਿਆ ਜਾਵੇ ਨਾ, ਤੇ ਜਿਹੜਾ ਸਿਸਟਮ ਅੱਗੇ ਚੱਲ ਸਕੇ। ਤੇ ਕਿੰਨਾ ਚਿਰ 300 ਯੂਨਿਟਾਂ ਫ੍ਰੀ ਦੇ ਕੇ ਇਹਨੂੰ ਬਿਜਲੀ ਬੋਰਡ ਨੂੰ ਚਲਾ ਕੇ ਵੈਂਟੀਲੇਟਰ ਤੇ ਲੱਗੇ ਹੋਏ ਨੂੰ ਕਿੰਨਾ ਚਿਰ ਬਚਾ ਕੇ ਰੱਖ ਲਓਗੇ? ਸਾਥੀਓ, ਫਿਰ ਆ ਜਾਂਦੀ ਮੁਲਾਜ਼ਮਾਂ ਨੂੰ। ਮੁਲਾਜ਼ਮਾਂ ਨੂੰ ਤਨਖਾਹ ਦੇਣ ਲਈ ਪੈਸੇ ਹੈ ਨਹੀਂ ਤੁਹਾਡੇ ਕੋਲ, ਭੱਤੇ ਦੇਣ ਲਈ ਪੈਸੇ ਹੈ ਨਹੀਂ ਤੁਹਾਡੇ ਕੋਲ, ਤੇ ਬਿਜਲੀ ਤੁਸੀਂ ਕਹਿੰਦੇ ਫ੍ਰੀ ਦੇ ਦਿਓ। ਇਹ ਹਾਲਾਤ ਇੰਨੇ ਮਾੜੇ ਹੋ ਰਹੇ ਅੱਗੇ ਤੋਂ ਅੱਗੇ ਵੀ ਮੈਂ ਕਹਿੰਦਾ ਵੀ ਜਦੋਂ ਸਾਥੀਓ ਹਾਲਾਤ ਇਹੋ ਜਿਹੇ ਰਹੇ ਜਿੱਦਾਂ 295/19 ਵਾਲਿਆਂ ਦੇ ਆ ਵੀ ਜਿਹੜੀ 3 ਤੋਂ 4 ਸਾਲ ਹੋ ਗਏ, ਇਹ ਪਤਾ ਨਹੀਂ ਇਹਦੇ ਸਾਲ ਕਿ 6 ਮਹੀਨਾ ਕੋਰਟ ਦੇ ਵਿੱਚ ਲਟਕ ਗਿਆ। ਕੋਰਟ 'ਚ ਵੀ ਜੱਜਾਂ ਕੋਲ ਕੇਸ ਇੰਨੇ ਆ ਵੀ ਉਹਨਾਂ ਦਾ ਡਿਸੀਜਨ ਹੀ ਪਤਾ ਨਹੀਂ ਕਿੰਨੇ ਕੁ ਸਾਲਾਂ ਨੂੰ ਹੋਣਾ। ਤੇ ਉਹੀ ਹਾਲਾਤ ਨਾ ਹੋਣ ਵੀ ਲੜਦੇ ਲੜਦੇ ਸਾਨੂੰ ਇੰਕਰੀਮੈਂਟ ਵੀ ਬੰਦ ਹੋ ਜਾਏ, ਜਿਹੜੀ ਸਾਲਾਨਾ ਤਰੱਕੀ ਆ, ਕਿਉਂਕਿ ਅੱਗੇ ਲੋਕ ਕਹਿੰਦੇ ਹੁੰਦੇ ਸੀ ਸਰਕਾਰੀ ਮੁਲਾਜ਼ਮਾਂ ਨੂੰ ਪੈਸੇ ਬਹੁਤ ਮਿਲਦੇ ਆ। ਪੈਸਿਆਂ ਦਾ ਭਾਅ ਹੁੰਦਾ ਸੀ ਸਾਥੀਓ, ਤਿੰਨ ਵਾਰੀ ਤਰੱਕੀ ਮਿਲਦੀ ਤੁਹਾਨੂੰ, ਇੱਕ ਵਾਰੀ ਡੀਏ, 6 ਮਹੀਨੇ ਬਾਅਦ ਫਿਰ ਡੀਏ, ਇੱਕ ਵਾਰੀ ਸਾਲਾਨਾ ਤਰੱਕੀ, ਤਿੰਨ ਵਾਰੀ ਤੁਹਾਡੀ ਤਨਖਾਹ ਦੇ ਵਿੱਚ ਬੜ੍ਹੋਤਰੀ ਹੁੰਦੀ ਸੀ, ਜਿਹੜੀ ਕਿ ਡੀਏ ਵਾਲਾ ਤਾਂ ਨਾਮ ਨਿਸ਼ਾਨ ਖਤਮ ਹੋਣ ਲਗਭਗ ਜਾ ਰਿਹਾ। ਤੇ ਮੈਨੂੰ ਲੱਗਦਾ ਵੀ ਜਿਹੜੇ ਹਾਲਾਤ ਆ, ਉਹਨਾਂ ਨੇ ਕਹਿਣਾ ਘਾਟੇ ਜਾ ਰਿਹਾ ਜੀ, ਹੈ ਹੀ ਕੁਛ ਨਹੀਂ, ਤੇ ਸਾਲਾਨਾ ਤਰੱਕੀ ਆ ਜਿਹੜੀ ਤੁਹਾਡੀ ਉਹ ਵੀ ਬੰਦ ਹੋ ਜਾਣੀ ਆ। ਤੇ ਚਾਰ ਸ਼ੀਟਾਂ ਦੇ ਧੱਕੇਸ਼ਾਹੀ ਦੇ ਨਾਲ ਜਿਹੜੀ ਆ ਮੈਨੇਜਮੈਂਟ ਦੇ ਭਾਰੂ ਲੁੱਕ ਦੇ ਨਾਲ ਚਾਰ ਸ਼ੀਟਾਂ ਕਰਕੇ ਤੁਹਾਨੂੰ ਉਲਟਾ ਗੇੜਾ ਦਿੱਤਾ ਜਾਣਾ ਘਰ ਨੂੰ ਦੇਣ ਨੂੰ। ਤੇ ਉਹ ਵੀ ਇਹ ਜਿਹੜੇ ਤੁਹਾਡੇ ਡਿਊਜ਼ ਵਗੈਰਾ ਆ, ਉਹ ਚਾਰ ਸ਼ੀਟਾਂ ਜਾਂ ਹੋਰ ਜਿਹੜੇ ਸ਼ੋਕਾਜ ਵਗੈਰਾ ਕਰਕੇ ਉਹ ਵੀ ਨਾ ਕਹਿ ਦੇਣ ਵੀ ਭਾਈ ਤੈਨੂੰ ਮਿਲਦਾ ਨਹੀਂ, ਘਰੋਂ ਪੈਸੇ ਲਿਆ, ਤੇਰਾ ਹਿਸਾਬ ਕਰੀਏ। ਇਹ ਜਿਹੜੇ ਹਾਲਾਤ ਆ, ਇਹ ਬਣਨ ਵੱਲ ਨੂੰ ਜਾ ਰਹੇ ਆ ਸਰਕਾਰੀ ਸਾਰੇ ਲਗਭਗ ਅਦਾਰਿਆਂ ਦੇ, ਜਿਹੜੇ ਕਿ ਮਨੀਸ਼ ਜੀ ਗੱਲ ਵੀ ਕਰਕੇ ਗਏ ਆ। ਸਾਨੂੰ ਜਿਹੜੀ ਆ ਸੁਹਿਰਦ ਹੋ ਕੇ ਲੜਨ ਦੀ ਜਿਹੜੀ ਆ ਵੀ ਤਕੜੇ ਹੋ ਕੇ ਲੜਨ ਦੀ ਜ਼ਰੂਰਤ ਆ। ਲੜਾਂਗੇ ਤਾਂ ਹੀ ਬਚਾਅ ਹੋ ਸਕਦਾ, ਨਹੀਂ ਤਾਂ ਸਾਥੀਓ ਜਿਹੜੀਆਂ ਨੌਕਰੀਆਂ ਤੁਹਾਨੂੰ ਬਚਾਉਣੀਆਂ ਔਖੀਆਂ ਹੋ ਜਾਣਗੀਆਂ। ਆ ਸਾਡੇ ਸਾਥੀ ਰਜੀਵ ਬੈਠਾ ਜਾਂ ਆਕਾਸ਼ ਆ, ਗੱਲ ਕਰ ਰਹੇ ਸੀਗੇ ਸਾਥੀਓ, ਇਹਨਾਂ ਨੂੰ ਕਦੋਂ ਇਹਨਾਂ ਨੂੰ ਰਿਟਾਇਰਮੈਂਟਾਂ ਮਿਲਣਗੀਆਂ? ਰਿਟਾਇਰਮੈਂਟ ਤੇ ਲਏਗਾ ਕੌਣ? ਉਹੀ ਗੱਲ ਹੋਣੀ ਆ ਵੀ ਘਰੋਂ ਆਪਣਾ ਹੀ ਹਾਰ ਲੈ ਆਓ ਤੇ ਆਪ ਹੀ ਪਾ ਕੇ ਤੇ ਘਰ ਨੂੰ ਚਲੇ ਜਾਓ। ਇਹ ਹਾਲਾਤ ਹੋਣਗੇ। ਇਹ ਸਾਥੀਓ, ਮੈਂ ਜ਼ਿਆਦਾ ਗੱਲ ਨਾ ਕਰਦਾ ਹੋਇਆ, ਸਮਾਂ ਕਾਫੀ ਹੋ ਗਿਆ। ਮੈਂ ਕੇਵਲ ਸਿੰਘ ਜੀ ਨੂੰ ਰਿਟਾਇਰਮੈਂਟ ਤੇ ਨਿੱਘੀ ਵਿਦਾਇਗੀ ਪਾਰਟੀ ਦਿੰਦਾ, ਵਧਾਈ ਦਿੰਦਾ। ਵਧਾਈ ਦਿੰਦੇ ਹੋਏ ਮੈਂ ਆਸ ਕਰਦਾ ਕਿ ਸਾਥੀ ਜੀ ਨੇ ਜਿਹੜਾ ਕਾਫੀ ਲੰਬਾ ਸਮਾਂ ਜਿਹੜਾ ਬਿਜਲੀ ਬੋਰਡ ਦੇ ਵਿੱਚ ਕੱਟਿਆ, ਕਾਫੀ ਤਕਲੀਫਾਂ 'ਚ ਰਿਹਾ। ਹੁਣ ਥੋੜਾ ਜਿਹਾ ਰਿਲੈਕਸ ਮਹਿਸੂਸ ਕਰਨਗੇ ਤੇ ਮੈਂ ਪਰਮਾਤਮਾ ਅੱਗੇ ਦੁਆ ਕਰਦਾ ਵੀ ਸਾਥੀ ਜੀ ਦੀ ਅੱਗੇ ਸਿਹਤ ਵਧੀਆ ਰਵੇ, ਘਰੇਲੂ ਪਰਿਵਾਰਕ ਲੋੜਾਂ, ਜਿਹੜੇ ਰਿਸ਼ਤੇਦਾਰ ਆ ਜਿਨ੍ਹਾਂ ਕੋਲ ਰੁਝੇਵਿਆਂ ਕਾਰਨ ਨਹੀਂ ਜਾ ਸਕੇ, ਉਹਨਾਂ ਕੋਲ ਵੀ ਜਾਣਗੇ। ਤੇ ਮੈਂ ਕਹਿੰਦਾ ਵੀ ਮਹੀਨਾ ਮਹੀਨਾ ਰਹਿ ਕੇ ਆਇਆ ਕਰਨ, ਜਿੰਨਾ ਚਿਰ ਉਹ ਕਹਿੰਦੇ ਨਹੀਂ ਵੀ ਭਾਈ ਜਾ ਹੁਣ ਤੂੰ ਦੂਜੇ ਘਰੇ ਜਾ, ਓਨਾ ਚਿਰ ਉਹਨਾਂ ਕੋਲ ਰਿਹਾ ਕਰਨ ਜਾ ਕੇ। ਤਾਂ ਇਹੋ ਜਿਹੇ ਸਾਥੀ ਜੀ ਨੂੰ ਸ਼ੁਭ ਇੱਛਾਵਾਂ ਦਿੰਦੇ ਹੋਏ ਮੈਂ ਸਾਥੀ ਜੀ ਨੂੰ ਵਧਾਈ ਦਿੰਦਾ ਵੀ ਸਾਥੀ ਜੀ 36 ਸਾਲ ਦੀ ਸਰਵਿਸ ਕਰਕੇ ਜਿਹੜੀ ਆ ਰਿਟਾਇਰਮੈਂਟ ਲੈ ਰਹੇ ਆ। ਤੇ ਇਸ ਦੇ ਨਾਲ ਹੀ ਮੈਂ ਪੀਐਸਈਬੀ ਇੰਪਲਾਈ ਫੈਡਰੇਸ਼ਨ ਏਟਕ ਵੱਲੋਂ ਵਿਸ਼ਵਾਸ ਦਿਵਾਉਣਾ ਇਹਨਾਂ ਨੂੰ ਵੀ ਜਿਹੜੇ ਇਹਨਾਂ ਦੇ ਡਿਊਜ਼ ਆ, ਉਹ ਜਲਦੀ ਤੋਂ ਜਲਦੀ ਲੈ ਕੇ ਤੇ ਪੈਨਸ਼ਨ ਦੀ ਕਾਰਵਾਈ ਜਿਹੜੀ ਉਹ ਕਰਾਵਾਂਗੇ। ਸਾਰੇ ਹੀ ਆਏ ਹੋਏ ਪਰਿਵਾਰਕ ਤੇ ਦੂਰੋਂ ਦੂਰੋਂ ਸਾਥੀਆਂ ਦਾ, ਜਿਨ੍ਹਾਂ ਨੇ ਇਸ ਥੋੜੇ ਬੰਦਿਆਂ ਦੇ ਰਹਿਣ ਦੇ ਬਾਵਜੂਦ ਵੀ ਜਿਹੜੀ ਇਹ ਪਰੰਪਰਾ ਆਪਣੀ ਆ ਵਿਦਾਇਗੀ ਪਾਰਟੀ ਵਾਲੀ ਆ, ਉਹਨੂੰ ਜਾਰੀ ਰੱਖਿਆ। ਸਾਰੇ ਸਾਥੀਆਂ ਨੂੰ, ਮੈਨੇਜਮੈਂਟ ਵਾਲਿਆਂ ਨੂੰ ਵੀ, ਪਰਿਵਾਰਕ ਵਾਲਿਆਂ ਨੂੰ ਬਹੁਤ ਬਹੁਤ ਵਧਾਈ। ਧੰਨਵਾਦ ਸਰ।
ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ।
ਅੱਜ ਸਾਡੇ ਬਹੁਤ ਹੀ ਨਿੱਘੇ ਸਾਥੀ, ਜਿਨ੍ਹਾਂ ਦੇ ਚਿਹਰੇ ਦੇ ਉੱਤੇ ਹਮੇਸ਼ਾ ਜਿਹੜੀ ਆ ਹਸੀ ਆ ਜਿਹੜੀ ਉਹ ਖਿਲਦੀ ਰਹਿੰਦੀ ਆ, ਤੇ ਅੱਜ ਉਸੇ ਹਸੀ ਖਿਲਦੀ ਹਸੀ ਦੇ ਨਾਲ ਇਹ ਅੱਜ ਸਾਡੇ ਤੋਂ 1988 ਤੋਂ ਭਰਤੀ ਹੋ ਕੇ ਅੱਜ 2024 ਦੇ ਵਿੱਚ ਰਿਟਾਇਰ ਹੋਣ ਜਾ ਰਹੇ ਨੇ। ਤੇ ਅੱਜ ਇਹਨਾਂ ਨੂੰ ਵਿਦਾਇਗੀ ਪਾਰਟੀ ਦਿੱਤੀ ਆ ਸਰਦਾਰ ਕੇਵਲ ਸਿੰਘ ਜੀ ਨੂੰ। ਤੇ ਅਸੀਂ ਅੱਜ ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਦੇ ਅੱਗੇ ਕਿ ਇਹਨਾਂ ਦੀ ਜਿਹੜੀ ਰਹਿੰਦੀ ਜ਼ਿੰਦਗੀ ਆ, ਉਹ ਬਹੁਤ ਹੀ ਤੰਦਰੁਸਤ ਨਿਕਲੇ ਤੇ ਹਮੇਸ਼ਾ ਜਿਸ ਪ੍ਰਕਾਰ ਇਹਨਾਂ ਨੇ ਸਰਵਿਸ ਵਿੱਚ ਰਹਿ ਕੇ ਖੁਸ਼ੀਆਂ ਵੰਡੀਆਂ ਨੇ, ਸਾਰਿਆਂ ਦੇ ਨਾਲ ਪਿਆਰ ਵੰਡਿਆ, ਸਾਰਿਆਂ ਦੇ ਨਾਲ ਮਿਲ ਕੇ ਚੱਲੇ ਨੇ, ਉਸੇ ਪ੍ਰਕਾਰ ਜਿਹੜੀ ਜ਼ਿੰਦਗੀ ਆ ਉਹਦੇ ਵਿੱਚ ਵੀ ਇਹ ਇਸੇ ਪ੍ਰਕਾਰ ਵਿਵਹਾਰ ਰੱਖਣ। ਤੇ ਦੂਜਾ ਜਿਹੜੇ ਰਿਸ਼ਤੇਦਾਰ ਨੇ, ਉਹਨਾਂ ਤੋਂ ਵੀ ਉਮੀਦ ਕਰਦੇ ਹਾਂ ਕਿ ਉਹ ਵੀ ਇਹਨਾਂ ਨੂੰ ਬਹੁਤ ਜ਼ਿਆਦਾ ਨਿੱਘਾ ਪਿਆਰ ਸਤਿਕਾਰ ਜਿਵੇਂ ਮੁਲਾਜ਼ਮ ਸਾਥੀ ਦਿੰਦੇ ਰਹੇ ਨੇ, ਜਿਵੇਂ ਅੱਜ ਵਿਦਾਇਗੀ ਪਾਰਟੀ ਦੇ ਵਿੱਚ ਵੀ ਵੱਡੀ ਗਿਣਤੀ ਦੇ ਵਿੱਚ ਮੁਲਾਜ਼ਮਾਂ ਨੇ ਪਹੁੰਚ ਕੇ ਇਹਨਾਂ ਨੂੰ ਵਿਦਾਇਗੀ ਦਿੱਤੀ ਆ, ਇਸੇ ਪ੍ਰਕਾਰ ਦਾ ਜਿਹੜਾ ਪਿਆਰ ਸਤਿਕਾਰ ਆ ਉਹ ਰਿਸ਼ਤੇਦਾਰ ਵੀ ਦੇਣ। ਤੇ ਕੇਵਲ ਸਿੰਘ ਜੀ ਦੀ ਲੰਮੀ ਉਮਰ ਦੀ ਤੇ ਤੰਦਰੁਸਤੀ ਦੀ ਅਸੀਂ ਕਾਮਨਾ ਕਰਦੇ ਹੋਏ ਇਹਨਾਂ ਨੂੰ ਅੱਜ ਵਿਦਾਇਗੀ ਪਾਰਟੀ ਦੇ ਉੱਤੇ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ। ਭਾਵੇਂ ਕਿ ਇਹ ਜਿਹੜੀ ਵਿਦਾਇਗੀ ਹੁੰਦੀ ਆ, ਇਹ ਸਾਡੇ ਲਈ ਤਾਂ ਇੱਕ ਦੁੱਖ ਵੀ ਹੁੰਦਾ ਕਿ ਸਾਡਾ ਸਾਥੀ ਆ ਜਿਹੜਾ, ਜਿਹਦੇ ਨਾਲ ਅਸੀਂ ਹੱਸਦੇ ਖੇਡਦੇ ਸੀ, ਡਿਊਟੀ ਕਰਦੇ ਸੀ, ਤੇ ਉਹ ਜਾ ਰਿਹਾ। ਪਰ ਇਹ ਦੁੱਖ ਦੇ ਨਾਲ ਨਾਲ ਇਹਦੇ ਵਿੱਚ ਬਹੁਤ ਵੱਡੀ ਖੁਸ਼ੀ ਲੁਕੀ ਹੁੰਦੀ ਹੈ। ਇਸ ਕਰਕੇ ਸਾਡੇ ਵੱਲੋਂ ਇਹਨਾਂ ਨੂੰ ਇਹਨਾਂ ਦੀ ਵਿਦਾਇਗੀ ਪਾਰਟੀ ਦੇ ਉੱਤੇ, ਇਹਨਾਂ ਦੇ ਜਾਣ ਦੇ ਉੱਤੇ, ਇਹਨਾਂ ਦੇ ਜਿਹੜੀ ਵਧੀਆ ਨੌਕਰੀ, ਸਾਫ਼ ਸੁਥਰੀ ਛਵੀ ਦੀ ਨੌਕਰੀ ਜਿਹੜੀ ਕਰਕੇ ਗਏ ਨੇ, ਉਹਦੇ ਲਈ ਇਹਨਾਂ ਨੂੰ ਵਧਾਈਆਂ ਵੀ ਦਿੱਤੀਆਂ ਜਾਂਦੀਆਂ ਨੇ ਤੇ ਮੁਬਾਰਕਬਾਦ ਵੀ ਦਿੱਤੀ ਜਾਂਦੀ ਆ। ਤੇ ਸਾਰਿਆਂ ਜਿੰਨੇ ਵੀ ਇੱਥੇ ਅੱਜ ਪਹੁੰਚੇ ਨੇ, ਸਾਰਿਆਂ ਦਾ ਕੋਟਿ ਕੋਟਿ ਧੰਨਵਾਦ ਵੀ ਕੀਤਾ ਜਾਂਦਾ, ਜਿਨ੍ਹਾਂ ਨੇ ਇਹਨਾਂ ਦੀ ਖੁਸ਼ੀ ਦੇ ਵਿੱਚ ਹੋਰ ਵਾਧਾ ਕੀਤਾ।
Pal Singh, deputy general secretary, PSEB employee federation AITUC. ਜੋ ਕਿ ਸਾਡੀ ਪਰੰਪਰਾ ਚੱਲੀ ਆਉਂਦੀ ਹੈ ਵੀ ਸਾਥੀ ਜਿਹੜਾ ਸਾਡਾ 58 ਸਾਲ ਦੀ ਸਰਵਿਸ ਕਰਨ ਉਪਰੰਤ ਰਿਟਾਇਰ ਹੋ ਕੇ ਘਰ ਨੂੰ ਜਾਂਦਾ, ਅਸੀਂ ਉਹਨੂੰ ਵਿਦਾਇਗੀ ਪਾਰਟੀ ਦਿੰਦੇ ਹਾਂ। ਉਸੇ ਤਹਿਤ ਹੀ ਕੇਵਲ ਸਿੰਘ ਜੀ ਦੀ ਅੱਜ ਵਿਦਾਇਗੀ ਪਾਰਟੀ ਜਿਹੜੀ 66 ਕੇ ਸਬ ਸਟੇਸ਼ਨ ਮਿਹਰਬਾਨ ਤੋਂ ਬੜੇ ਚਾਅ ਉਤਸ਼ਾਹ ਦੇ ਨਾਲ ਜਿਹੜੇ ਸਾਥੀ ਉਹ ਕਰਨ ਜਾ ਰਹੇ ਆ, ਕਿਉਂਕਿ ਜਿਹੜਾ ਮੁਲਾਜ਼ਮਾਂ ਦੀ ਘਾਟ ਕਾਰਨ ਔਰ ਜਿਹੜੀ ਸਾਡੀ ਜੋਬ ਆ ਜਿਹੜੀ ਬਹੁਤ ਰਿਸਕੀ ਹੋਣ ਦੇ ਕਾਰਨ ਜਿਹੜਾ ਸਾਥੀਆਂ ਦੇ ਵਿੱਚ, ਕਿਉਂਕਿ ਬਹੁਤ ਐਕਸੀਡੈਂਟਾਂ ਦੀ ਸੰਭਾਵਨਾ ਸਟਾਫ ਦੇ ਘਾਟ ਕਾਰਨ, ਇਕਵਿਪਮੈਂਟ ਮੈਨੇਜਮੈਂਟ ਵੱਲੋਂ ਕੋਈ ਮੁਹੱਈਆ ਨਹੀਂ ਕਰਵਾਏ ਜਾਂਦੇ। ਇਸ ਕਰਕੇ ਬਹੁਤ ਹੀ ਚੁਣੌਤੀਆਂ ਭਰੀ ਡਿਊਟੀ ਹੁੰਦੀ ਆ। ਇਸ ਕਰਕੇ ਜਦੋਂ ਸਾਥੀ ਇੱਕ ਸਾਡੇ ਚੋਂ ਰਿਟਾਇਰ ਹੁੰਦਾ ਤਾਂ ਬਹੁਤ ਹੀ ਸਾਥੀਆਂ ਦੇ ਵਿੱਚ ਉਤਸ਼ਾਹ ਹੁੰਦਾ। ਕਾਰਨ ਇਹ ਆ ਵੀ ਜਿਸ ਤਰ੍ਹਾਂ ਫੌਜੀ ਜਿਹੜਾ ਆ ਉਹ ਲੜਦਾ ਉਹ ਬਾਰਡਰ ਦੇ ਉੱਤੇ, ਤੇ ਸੇਮ ਹੀ ਪੋਜੀਸ਼ਨ ਜਿਹੜੀ ਆ ਸਾਡਾ ਜਿਹੜਾ ਮੁਲਾਜ਼ਮ ਆ ਉਹ 24 ਘੰਟੇ ਹੀ ਮੌਤ ਦੇ ਮੂੰਹ ਦੇ ਵਿੱਚ ਰਹਿੰਦਾ, ਕਿਉਂਕਿ ਨਾ ਤੇ ਇੱਥੇ ਕੋਈ ਇੰਡੀਕੇਸ਼ਨ ਹੁੰਦੀ ਹੈ ਕਿ ਸਪਲਾਈ ਚੱਲ ਰਹੀ ਆ ਜਾਂ ਨਹੀਂ ਚੱਲ ਰਹੀ ਆ, ਤੇ ਦੁਰਘਟਨਾਵਾਂ ਜਿਹੜੀਆਂ ਆ ਉਹ ਬਹੁਤ ਹੀ ਸੁਭਾਗ ਪਤਾ ਨਹੀਂ ਹੁੰਦਾ ਕਦੋਂ ਵਾਪਰ ਜਾਣੀਆਂ ਹੁੰਦੀਆਂ। ਇਸ ਕਰਕੇ ਬਹੁਤ ਹੀ ਸਾਥੀ ਜਿਹੜੇ ਇਹਨੂੰ ਸਾਡੇ ਨੂੰ ਚਾਅ ਤੇ ਖੁਸ਼ੀ ਨਾਲ ਮਨਾਉਂਦੇ ਆ ਕਿ ਸਾਥੀ ਜਿਹੜਾ ਸਾਡਾ ਬਹੁਤ ਖੁਸ਼ੀ ਖੁਸ਼ੀ ਠੀਕ ਸਿਹਤ ਲੈ ਕੇ ਘਰ ਨੂੰ ਜਾ ਰਿਹਾ। ਇਸੇ ਤਰ੍ਹਾਂ ਹੀ ਸਾਡੇ ਕੇਵਲ ਜੀ ਆ, ਇਹਨਾਂ ਦੀ ਜਿਹੜੀ ਵਿਦਾਇਗੀ ਪਾਰਟੀ ਅੱਜ ਇੱਥੇ ਰੱਖੀ ਗਈ ਆ। ਸਾਥੀ ਜੀ ਬੇਸ਼ੱਕ ਕਾਫੀ ਲੰਬਾ ਸਮਾਂ ਬਿਮਾਰ ਰਹੇ ਆ, ਸਿਹਤ ਪੱਖੋਂ ਨਹੀਂ ਸੀ ਠੀਕ, ਪਰ ਮਜਬੂਰੀ ਵੱਸ ਡਿਊਟੀ ਜਿਹੜੀ ਆ ਉਹ ਫਿਰ ਵੀ ਦਿੰਦੇ ਰਹੇ ਆ। ਅਸੀਂ ਪਰਮਾਤਮਾ ਅੱਗੇ ਦੁਆ ਕਰਦੇ ਆ ਕਿ ਜਿਹੜੀ ਰਹਿੰਦੀ ਜ਼ਿੰਦਗੀ ਇਹਨਾਂ ਦੀ ਉਹ ਠੀਕ ਵਧੀਆ ਸਿਹਤ ਰੱਖ ਕੇ ਉਹ ਗੁਜ਼ਾਰਨ ਔਰ ਜਿਹੜੇ ਪਰਿਵਾਰ ਦੇ ਔਰ ਰਿਸ਼ਤੇਦਾਰਾਂ ਦੇ ਕੰਮ ਰਹਿ ਗਏ ਆ ਉਹ ਵੀ ਆਪਣੇ ਉਹ ਪੂਰੇ ਕਰਨ। ਔਰ ਜਿਹੜੇ ਰਿਸ਼ਤੇਦਾਰ ਕਈ ਵਾਰੀ ਗੁੱਸੇ ਵੀ ਹੋ ਜਾਂਦੇ ਵੀ ਸਾਡੇ ਕੋਲ ਕੇਵਲ ਸਿੰਘ ਆਉਂਦਾ ਹੀ ਨਹੀਂ ਹੈ, ਤੇ ਉਹਨਾਂ ਦੇ ਨਾਲ ਜਿਹੜੀ ਆ ਉਹ ਸਮਾਂ ਬਿਤਾਉਣ ਆਪਣਾ ਔਰ ਖੁਸ਼ੀ-ਖੁਸ਼ੀ ਰਹਿਣ ਔਰ ਬੱਚਿਆਂ ਦੇ ਵਿੱਚ ਜਿਹੜਾ ਆਪਣਾ ਸਮਾਂ ਉਹ ਪਾਸ ਕਰਨ। ਇਸ ਦੇ ਨਾਲ ਹੀ ਅਸੀਂ ਇਹਨਾਂ ਨੂੰ ਵਧਾਈ ਵੀ ਦਿੰਦੇ ਹਾਂ ਵੀ ਵਧੀਆ ਜਿਹੀ ਸਿਹਤ ਲੈ ਕੇ ਜਾਣ। ਧੰਨਵਾਦ।